ਆਹ ਟੱਸ ਆ ਗਈ ਇਹਦੀ ਹਨਾ, ਇਹ ਟੱਸ ਆ ਗਈ। ਤੇ ਇਹਦਾ ਖਰਚਾ ਆ। ਹਾਂ ਬਾਈ, ਸਵਾਗਤ ਆ ਨਵੀਂ ਵੀਡੀਓ ਸਾਰਿਆਂ ਦਾ। ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਇੱਕ, ਪਹਿਲਾਂ ਵੀ ਤੁਸੀਂ ਦੇਖੇ ਹੋਣਗੇ ਨੇ ਵੀਡੀਓ, ਅੱਜ ਤੁਹਾਨੂੰ ਦਿਖਾਵਾਂਗੇ ਇਹ ਵੀ ਸਾਰੀ ਇਹਦੀ ਡਿਟੇਲ ਦੇਵਾਂਗੇ ਵੀ ਤੇ ਕਿਹੜਾ ਗੇਅਰ ਲੱਗਿਆ, ਕਾਹਦੀ ਚਾਸੀ ਆ ਤੇ ਕਿੱਥੇ ਬਣਿਆ ਇਹ, ਕਿੰਨੇ ਦਾ ਬਣਿਆ ਤੇ ਕਿੰਨੀ ਐਵਰੇਜ ਆ, ਸਾਰਾ ਡਿਟੇਲ ਚ ਦੱਸਾਂਗੇ ਵੀਰੇ। ਤੇ ਵੀਡੀਓ ਤੁਸੀਂ ਇਹਦੀਆਂ ਪਹਿਲਾਂ ਦੇਖੀਆਂ ਹੋਣਗੀਆਂ। ਤੇ ਇਹ ਆਪਾਂ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸਾਂਗੇ ਇਹਦਾ। ਤੇ ਇੰਜਨ ਤਾਂ ਆਪਾਂ ਪੀਟਰ ਤੁਹਾਨੂੰ ਪਤਾ ਹੀ ਆ, ਆਮ ਹੀ ਹੁੰਦਾ ਇਹਦੇ ਵਿੱਚ, ਜਿਹੜਾ ਪੀਟਰ ਆਪਣੇ ਟੋਕਰੇ ਮਸ਼ੀਨਾਂ ਜਾਂ ਬੋਰਾਂ ਤੇ ਪਹਿਲਾਂ ਚੱਲਦੇ ਸੀ ਉਹੀ ਹੁੰਦਾ ਗਾ। ਤੇ ਹੈਂਡਲ ਇਹਦਾ ਇਹ ਵਾਲਾ ਹੈਂਡਲ ਆ ਇਹਦਾ, ਅੱਗੇ ਉਹ ਲੱਗਦਾ ਗਾ ਇਹਨੂੰ। ਤੇ ਥੋੜਾ ਇਹ ਚੇਂਜ ਪਾਇਆ ਜੇ, ਮਤਲਬ ਕਿ ਉੱਥੇ ਹੈਂਡਲ ਚੜ੍ਹਦਾ ਉੱਥੇ ਪੁਲੀ ਆ ਇਹਦੇ ਲੱਗੀ ਹੋਈ ਅਲਟਰਨੇਟਰ ਵਾਲੀ, ਚਾਰਜਿੰਗ ਵਾਲੀ। ਤੇ ਬੈਟਰੀ ਇਹਦੀ ਹੇਠਾਂ ਲਾਈ ਹੋਈ ਆ ਨੀਚੇ। ਤੇ ਇਹਦੀ ਜਿਹੜੀ ਆਪਾਂ ਚਾਸੀ ਦੀ ਗੱਲ ਕਰੀਏ, ਚਾਸੀ ਇਹਦੀ ਜਿਪਸੀ ਵਾਲੀ ਆ, ਚਾਸੀ ਇਹਦੀ ਜਿਪਸੀ ਵਾਲੀ ਆ। ਤੇ ਉੱਪਰੋਂ ਬਸ ਇਹ ਫਰੇਮ ਬਣਾ ਕੇ ਇਸ ਤਰ੍ਹਾਂ ਇਹਦੀ ਉੱਪਰੋਂ ਬਾਡੀ ਬਣਾਤੀ ਸਾਰੀ ਜਿਪਸੀ ਵਾਲੀ ਚਾਸੀ ਤੇ, ਉੱਪਰੋਂ ਪਲੇਨ ਕਰਤੀ ਹੈ ਐਂਗਲ ਲਾ ਕੇ ਉੱਪਰ। ਤੇ ਲੱਕੜ ਦੀ ਇਹਦੀ ਸਾਰਾ ਫਰਸ਼ ਫੁਰਸ਼ ਲੱਕੜ ਦਾ ਗਾ ਇਹ ਵਾਲਾ ਵਿੱਚੋਂ। ਤੇ ਬਾਕੀ ਇਹਦਾ ਗੇਅਰ ਜਿਹੜਾ ਇਹ ਵੀ ਜਿਪਸੀ ਵਾਲੀ ਆ, ਗੇਅਰ ਬਾਕਸ। ਤੇ ਪੈਡਲ ਆ ਗਏ ਜਿਹੜੇ ਜਿਪਸੀ ਵਾਲਾ ਮਟੀਰੀਅਲ ਹੀ ਲਾਇਆ ਹੋਇਆ ਜ਼ਿਆਦਾਤਰ ਇਹਦੇ, ਪੈਡਲ ਵੀ ਜਿਪਸੀ ਵਾਲੇ ਨੇ। ਤੇ ਹੋਰ ਇਹਦਾ ਆ ਗਿਆ ਵੀ ਸਟੀਅਰਿੰਗ ਵੀ ਜਿਪਸੀ ਵਾਲੀ ਆ ਇਹਦੇ, ਸ਼ਾਇਦ ਸਟੀਅਰਿੰਗ ਲੱਗਿਆ ਜਿਹੜਾ। ਤੇ ਸੀਟਾਂ ਸ਼ਾਇਦ ਸੀਟਾਂ ਨਹੀਂ ਜਿਪਸੀ ਵਾਲੀਆਂ ਹੋ ਸਕਦੀਆਂ, ਲੰਮੀਆਂ ਨੇ। ਤੇ ਇਹ ਬਣਿਆ ਕੋਟ ਦੁੰਨਾ, ਭਾਨੇ ਸਿੱਧੂ ਦੇ ਪਿੰਡ ਤੋਂ, ਕੋਟ ਦੁੰਨੇ ਤੋਂ ਬਣਿਆ ਵੀਰੇ ਇਹ। ਤੇ ਇਹਦਾ ਖਰਚਾ ਵੀ ਦੱਸਾਂ ਤੁਹਾਨੂੰ ਕਿੰਨੇ ਦਾ ਬਣਿਆ ਇਹ ਤੇ ਐਵਰੇਜ ਇਹ ਕਿੰਨੀ ਆ ਇਹਦੀ। ਆਹ ਐਡਰੈਸ ਆ ਵੀਰਾਂ ਦਾ ਜਿਨ੍ਹਾਂ ਨੇ ਬਣਾਇਆ ਹੈਗਾ। ਤੇ ਇਹਦੀ ਐਵਰੇਜ ਹੈਗੀ ਆ ਤੀਹ ਦੀ ਐਵਰੇਜ ਕਹਿੰਦੇ ਆ ਵੀਰ, ਕਹਿੰਦਾ ਤੀਹ ਦੀ ਐਵਰੇਜ ਦੇ ਦਿੰਦਾ ਇਹ। ਤੇ ਖੇਤ ਕੱਖਾਂ ਕੰਡਿਆਂ ਨੂੰ ਹੀ ਰੱਖਿਆ ਹੋਇਆ ਬਸ, ਖੇਤੋਂ ਘਰੇ, ਸੜਕ ਤੇ ਤਾਂ ਕਿਉਂ ਚੱਲ ਨਹੀਂ ਸਕਦਾ ਵੀਰੇ ਇਹ, ਇਹਦਾ ਕਿਹੜਾ ਨੰਬਰ ਹੁੰਦਾ ਜਾਂ ਕੋਈ ਹੋਰ ਹੁੰਦਾ। ਤੇ ਬਾਕੀ ਲਾਈਟਾਂ ਲੂਟਾਂ ਪੂਰਾ ਵਧੀਆ ਬਣਾਇਆ ਹੋਇਆ ਹੈਗਾ। ਆਹ ਜਾਲੀ ਲਾਈ ਜਿਵੇਂ ਸਵਰਾਜ ਦਿੰਦੀ ਆ ਅੱਠ ਸੌ ਪਚਵੰਜਾ ਜਾਂ ਪੈਂਤੀ ਦੇ, ਉਹ ਲੱਗੀ ਆ। ਤੇ ਬਾਕੀ ਤਾਂ ਤਕਰੀਬਨ ਬਸ ਸਾਰਾ ਜਿਪਸੀ ਵਾਲੀ ਆ, ਚਾਸੀਆਂ ਥੱਲੋਂ ਕਮਾਣੀਆਂ, ਸਪੋਰਟ ਰਾਡ ਮੂਹਰੋਂ, ਆਹ ਸਾਰਾ ਜਿਪਸੀ ਵਾਲਾ ਸਿਸਟਮ ਹੀ ਆ। ਟਾਇਰ ਵੀ ਜਿਪਸੀ ਵਾਲੀ ਨੇ। ਬਸ ਜਿਹੜਾ ਆਪਣਾ ਆਮ ਹੁੰਦਾ ਗਾ ਉਹਦੇ ਨਾਲੋਂ ਇਹ ਨੀਵਾਂ ਗਾ। ਜਿਹੜਾ ਪੀਟਰ ਦੂਸਰਾ ਆਪਣਾ ਆਮ ਪਹਿਲਾਂ ਤਿਆਰ ਕਰਦੇ ਹੁੰਦੇ ਸੀ ਉਹ ਉੱਚੇ ਹੁੰਦੇ ਨੇ, ਬਸ ਉਹ ਚਾਸੀ ਹੋਰ ਹੁੰਦੀ ਆ, ਇਹ ਚਾਸੀ ਜਿਪਸੀ ਵਾਲੀ ਆ, ਬਸ ਇਹ ਨੀਵੀਂ ਆ ਥੋੜ੍ਹੀ ਜਿਹੀ ਉਹਦੇ ਨਾਲੋਂ, ਇਹੀ ਫਰਕ ਆ ਇਹਦਾ ਬਸ।
ਚੈਨਰ ਦਾ ਪੂਰਾ ਬੈਂਪਰ, ਨਰੋਆ ਬੈਂਪਰ ਲੱਗਿਆ ਮੂਹਰੇ ਅੱਗੇ। ਹੈਂਡਲ ਇਹਦੇ ਇੱਥੋਂ ਦੀ ਪੈਂਦਾ ਅੱਗੇ, ਆਹ ਜਗ੍ਹਾ ਵਿੱਚ ਦੀ ਇੱਥੋਂ ਦੀ ਹੈਂਡਲ ਪੈਂਦਾ ਗਾ। ਆਹ ਟੱਸ ਆ ਗਈ ਇਹਦੀ ਹਨਾ, ਇਹ ਟੱਸ ਆ ਗਈ ਬੋਰਨਰ ਦੇ ਵਿੱਚ। ਖੋਲੀ ਇਧਰੋਂ, ਉੱਪਰ ਚੱਕੀ, ਟੱਸ ਦੀ ਦੇਖੀ ਕਿਵੇਂ ਫਿਟਿੰਗ ਕਰੀ ਆ, ਖੁੱਲਦਾ ਹੀ ਨਹੀਂ। ਲੈ। ਹਾਂ ਹਾਂ, ਇਸ ਤਰ੍ਹਾਂ ਟੱਸ ਆ ਗਈ ਇਹਦੀ। ਆਹ ਐਂ ਡਿੱਗ ਜਾਂਦੀ ਆ, ਸਟਾਰਟ ਹੋ ਜਾਂਦਾ ਹੈਂਡਲ ਲਾ ਕੇ। ਆਹ ਝੰਡੀ ਲਾਉਣ ਨੂੰ ਪੂਰਾ ਵਧੀਆ ਚੀਜ਼ ਬਣਾਈ ਹੋਈ ਆ। ਆਹ ਸਲੈਂਸਰ ਕਰਤਾ ਇਹਦਾ ਕਿ ਵੈਸੀ ਆ, ਵੈਸੀ ਲੱਗਿਆ ਤਾਂ ਸਲੈਂਸਰ ਕਿੱਧਰ ਕੱਢਿਆ ਤਾਂ ਹੇਠਾਂ ਨੀਚੇ ਕੱਢਤਾ। ਤੇਲ ਇੱਥੋਂ ਦੀ ਇਹਦੇ ਪਾਸੇ ਉੱਥੇ ਹੀ ਆ ਤੇਲ ਵਾਲਾ ਸਿਸਟਮ ਦਾ। ਅਲਟਰਨੇਟਰ ਪੁਲੀ ਚੀਜ਼ ਤਾਂ ਵਧੀਆ ਵੈਸੇ ਐਂ ਆ ਵੀ ਜੇ ਆਪਾਂ ਹੋਰ ਕੋਈ ਸੰਦ ਲੈਂਦੇ ਆ, tractor ਲੈਂਦੇ ਆ, ਉਹ ਤੇਲ ਜ਼ਿਆਦਾ ਖਾਂਦਾ, ਤੇਲ ਘੱਟ ਖਾਂਦਾ। ਜੇ ਕੋਈ ਇਹਦੀ ਜਗ੍ਹਾ 'ਤੇ ਆਪਾਂ ਛੋਟਾ ਹਾਥੀ ਲੈਂਦੇ ਜਾਂ ਹੋਰ ਲੈਂਦੇ ਆ, ਉਹ ਖੇਤਾਂ ਖੂਤਾਂ 'ਚ ਕੰਮ ਨਹੀਂ ਦਿੰਦਾ ਹੈਗਾ। ਟਾਇਰ ਬਹੁਤ ਛੋਟੇ ਹੁੰਦੇ ਨੇ, ਪੱਟ ਪੁੱਟ 'ਤੇ ਹੀ ਅੜ ਜਾਂਦਾ ਉਹ, ਇਹ ਐਂ ਖੜਦਾ ਨਹੀਂ ਹੈਗਾ ਫਿਰ। ਅਤੇ ਆਹ ਗੇਅਰ ਬਾਕਸ ਇੱਥੇ ਆ ਗਿਆ, ਆਹ ਗੇਅਰ ਲੀਵਰ ਆ ਗਿਆ ਇਹਦਾ। ਅਤੇ ਵਧੀਆ ਚੀਜ਼ ਬਣਾਈ ਆ ਪੂਰੀ। ਉਹ ਵੈਸੇ ਸਾਰਾ ਆਹ ਤਾਂ ਲੱਕੜ ਦੀ ਆ ਇਹਦੇ ਜਿਹੜੇ ਮੂਹਰੇ ਮਗਾੜ ਬਣਾਏ ਨੇ। ਤੇ ਡੈ- ਡੈਕ ਦਿਖਾਉਣੇ ਸਾਨੂੰ ਇਹਦਾ ਬਾਈ। ਡੈਕ ਲੱਗਿਆ ਇਹਦਾ ਉੱਪਰ, ਸਪੀਕਰ ਆ ਲੱਗੇ ਨੇ ਤੇ ਵਧੀਆ ਛਾਤਰੀ ਪੂਰੀ ਵਧੀਆ ਕੱਪੜੇ ਦੀ ਛਾਤਰੀ ਲੱਗੀ ਆ ਪੂਰੀ ਨਰੋਈ, ਹਿਲਦੀ ਨਹੀਂ ਹੈਗੀ। ਉਧਰ ਜੇਬ ਲੱਗੀ ਆ ਵਧੀਆ, ਪਾਕਟ, ਸੀਸਾ ਲੱਗਿਆ, ਡੈਕ ਉਧਰ ਫਿੱਟ ਆ। ਨਾ ਸੈਲਫ ਨਹੀਂ। ਹੂੰ ਬੈਟਰੀ ਦਾ ਐਂ ਤਾਂ ਹਵਾ। ਲਾਈਟਾਂ ਇਹਦੀਆਂ ਵਾਲੀਆਂ ਲੱਗੀਆਂ ਤੇ ਲਾਈਟਾਂ ਪਤਾ ਨਹੀਂ ਕਿਹਦੇ ਵਾਲੀਆਂ। ਤੇ ਪਿੱਛੇ ਇਹਦੇ ਹੁੱਕ ਵੀ ਲੱਗੀ ਆ ਟਰਾਲੀ ਟਰੂਲੀ ਪਾਉਣ ਨੂੰ ਕੁਛ ਹੋਰ। ਇਹ ਲੱਗ ਜੇ ਕਿਸੇ ਟਰਾਲੀ ਪਾਉਣੀ ਆ ਜਾਂ ਕੁਛ ਹੋਰ ਪਾਉਣਾ, ਹੁੱਕ ਲੱਗੀ ਆ ਵਧੀਆ ਪਿੱਛੇ ਚੜਨ ਨੂੰ ਲੱਗਿਆ ਹੋਇਆ ਫਰੇਮ ਬਣਿਆ ਗਾ ਇਹ। ਤੇ ਪੂਰੀ ਸਹੂਲਤ ਦਿੱਤੀ ਹੋਈ ਆ। ਲਾਲੇ ਵਾਲੇ ਲੋਕ ਵਧੀਆ ਲੱਗੇ ਨੇ।
ਲਿਆ ਕਿੱਥੋਂ ਹੈ?
ਹੂੰ ਆਹ ਰੇਸ ਆ ਗਈ ਇਹਦੀ ਪੈਰ ਵਾਲੀ, ਜਿਪਸੀ ਵਾਲੀ ਆ ਸਾਰਾ ਸਮਾਨ ਆ ਉੱਪਰਲਾ ਤਾਂ ਇਹਦਾ।
ਬਰਾਬਰ ਬੋਲਣ।
ਤੇ ਆ ਇਹਦਾ ਟੂਲ ਆ ਗਿਆ, ਇਹ ਵੀ ਲੱਕੜ ਦਾ ਹੀ ਆ।
ਇੰਜਨ ਵੀ ਦੇਖੀ ਉਹ ਕਿਸੇ ਦਾ ਉਹ।
ਫਰਸ਼ ਸਾਰਾ ਲੱਕੜ ਦਾ, ਟੂਲ ਲੱਕੜ ਦਾ, ਸਾਈਡ ਆ ਵੀ ਲੱਕੜ ਦੀ ਬੋਰਡ ਦੀ ਆ। ਉੱਪਰ ਬਸ ਇਹਦੇ ਪਾਈਪ ਲੱਗੀ ਹੋਈ ਆ ਇਹ ਦੋ ਇੰਚੀ। ਤੇ ਇਹਦਾ ਖਰਚਾ ਆ ਡੇਢ ਲੱਖ ਰੁਪਈਆ, ਜਮਾ ਨਵਾਂ ਡੇਢ ਲੱਖ ਦਾ ਇਹ। ਵੈਸੇ ਆਪਾਂ ਸੋਚੇ ਡੇਢ ਲੱਖ ਦਾ ਆਪਾਂ ਕਦੇ tractor ਵੀ ਆ ਸਕਦਾ ਜਾਂ ਹੋਰ ਵੀ, ਪਰ ਜਿਹੜੀ ਵੀ ਇਹ ਇਹ ਚੀਜ਼ ਹੈ, ਇਹ ਆਪਦੀ ਜਗ੍ਹਾ, tractor ਆਪਦੀ ਜਗ੍ਹਾ। ਹੁਣ ਇਹਦੀ ਐਵਰੇਜ ਬਹੁਤ ਜ਼ਿਆਦਾ ਆ, ਤੀਹ ਪੈਂਤੀ ਦੀ ਐਵਰੇਜ ਦੇਈ ਜਾਂਦਾ ਇਹ, ਕਿਉਂ ਇੱਕ ਸਿਲੰਡਰ ਛੋਟਾ ਜਿਹਾ ਪੀਟਰ ਹੈ। ਤੇ tractor ਦਾ ਉਹ ਕਹਿੰਦੇ ਸਾਨੂੰ ਖਰਚਾ ਜ਼ਿਆਦਾ ਪੈਂਦਾ ਸੀ, ਖੇਤ ਡੇਲੀ ਆਉਣ ਜਾਣ ਪੰਜ ਛੇ ਕਿਲੋਮੀਟਰ ਵਾਂਗੂ ਪੈ ਜਾਂਦਾ ਸੀ ਡੇਲੀ ਦੀ ਗੇੜਾ ਖੇਤ ਦਾ। ਸਬਜ਼ੀ ਸੁਬਜ਼ੀ ਦਾ ਵੀ ਹੋਰ ਵੀ ਕੰਮ ਕਰਦੇ ਆ ਵੀਰ, ਇਹਨਾਂ ਨੇ ਲਿਆ ਇਹ, ਤੇ ਉਹਨਾਂ ਨੂੰ ਫਿਰ ਉਹ ਖਰਚਾ ਮਹਿੰਗਾ ਪੈਂਦਾ ਸੀ tractor, ਤੇ ਤਾਂ ਕਰਕੇ ਉਹਨਾਂ ਨੇ ਫਿਰ ਇਹ ਇਹ ਪਰਚੇਜ ਕੀਤਾ। ਤੇ ਬਹੁਤ ਵਧੀਆ ਲੱਗਿਆ ਆਪਾਂ ਨੂੰ ਤਾਂ ਇਹ। ਤੁਸੀਂ ਦੱਸੋ ਵੀਰ ਬਣ ਕੇ ਕਮੈਂਟ ਕਰਕੇ ਵੀ ਕਿਵੇਂ ਲੱਗਿਆ ਇਹ। ਤੇ ਹੋਰ ਵੀ ਤੁਹਾਨੂੰ ਇਹ ਚੀਜ਼ਾਂ ਦਿਖਾਈ ਜਾਵਾਂਗੇ ਆਪਣੇ ਚੈਨਲ ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ।